ਪਿਛਲੇ ਕਈ ਮਹੀਨਿਆਂ ਤੋਂ ਸ਼ੰਭੂ ਬਾਰਡਰ ਵਿਖੇ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਹੋਇਆ, ਪਰ ਉਸ ਦੇ ਬਾਵਜੂਦ ਨੇੜਲੇ ਪਿੰਡਾਂ ਦੇ ਲੋਕ ਅੱਜ ਦੁਖੀ ਪਰੇਸ਼ਾਨ ਹੋ ਕੇ ਕਿਸਾਨ ਮੋਰਚੇ ਤੇ ਮੰਗ ਪੱਤਰ ਦੇਣ ਦੇ ਲਈ ਪਹੁੰਚੇ। ਸ਼ੰਭੂ ਨੇੜਲੇ ਦਰਜਨਾਂ ਪਿੰਡਾਂ ਦੇ ਲੋਕਾਂ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਕਿਹਾ ਕਿ ਅੰਬਾਲਾ ਜਾਣ ਵਾਸਤੇ ਦੋ ਪਹੀਆ ਵਾਹਨ ਵਾਸਤੇ ਰਸਤੇ ਨੂੰ ਖੋਲ੍ਹਿਆ ਜਾਵੇ। ਨੇੜਲੇ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਨੂੰ ਅੰਬਾਲਾ ਬਿਲਕੁਲ ਨਜ਼ਦੀਕ ਪੈਂਦਾ ਹੈ, ਜਿਸ ਕਰਕੇ ਹਸਪਤਾਲ ਜਾਣ ਵਾਸਤੇ ਜਾਂ ਫਿਰ ਸਕੂਲੀ ਬੱਚਿਆਂ ਨੂੰ ਪੜ੍ਹਾਈ ਕਰਨ ਵਾਸਤੇ ਇੱਥੇ ਨੇੜੇ ਪੈਂਦਾ ਹੈ। ਨੇੜਲੇ ਪਿੰਡਾਂ ਦੇ ਲੋਕਾਂ ਨੇ ਇਹ ਵੀ ਕਿਹਾ ਕਿ ਹਰਿਆਣਾ ਦੇ ਵਿੱਚ ਵੀ ਦੁਕਾਨਦਾਰ ਕੰਮਕਾਜ ਜਿਹੜਾ ਠੱਪ ਹੋ ਕੇ ਵਿਹਲੇ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਲਾਕਾ ਨਿਵਾਸੀਆਂ ਦੇ ਤਕਰੀਬਨ ਪੰਜ ਸੱਤ ਪਿੰਡਾਂ ਨੇ, ਜਿਹੜੇ ਜਿਹੜੇ ਪਿੰਡ ਸਾਡੇ ਪਰੇਸ਼ਾਨ ਨੇ, ਰਸਤੇ ਤੋਂ ਜ਼ਿਆਦਾ ਸਾਨੂੰ ਸਭ ਨੂੰ ਸਮੱਸਿਆ ਆ ਰਹੀ ਹੈ, ਜੋ ਕਿ ਬਿਮਾਰ ਕੋਈ ਬੱਚਾ ਹੋ ਜੇ ਜਾਂ ਕੋਈ ਬਜ਼ੁਰਗ ਬਿਮਾਰ ਹੋ ਜੇ, ਪਹਿਲਾਂ ਅਸੀਂ ਪੰਜ ਦਸ ਮਿੰਟ 'ਚ ਅੰਬਾਲੇ ਪਹੁੰਚ ਜਾਂਦੇ ਸੀ ਉਹਨਾਂ ਨੂੰ ਲੈ ਕੇ, ਹੁਣ ਪੌਣਾ ਘੰਟਾ ਜਾਂ ਘੰਟੇ ਦੀ ਸਾਨੂੰ ਵਾਟ ਪੈ ਗਈ। ਅੱਗੇ ਬਰਸਾਤ ਆ ਗਈ, ਜਿਹੜੇ ਪੈਪ ਨੱਪੇ ਹੋਏ ਨੇ ਘੱਗਰ ਦੇ ਵਿੱਚ ਉਹ ਸਾਰੇ ਬੰਦ ਹੋ ਜਾਣੇ ਨੇ। ਤਕਰੀਬਨ ਸਾਡਾ ਹਰਿਆਣੇ ਨਾਲ ਲਿੰਕ ਟੁੱਟ ਜਾਣਾ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ, ਨਾ ਹਰਿਆਣਾ ਸਰਕਾਰ ਸੁਣ ਰਹੀ ਹੈ, ਨਾ ਕਿਸਾਨ ਨਹੀਂ ਸੁਣ ਰਹੇ ਨੇ। ਸਾਨੂੰ ਮੋਟਰਸਾਈਕਲ ਤੱਕ ਦਾ ਰਸਤਾ ਤੇ ਜ਼ਰੂਰ ਦਿੱਤਾ ਜਾਏ। ਜਿਵੇਂ ਵੀ ਮੀਟਿੰਗ ਕਰਨੀ ਤੇ ਕਿਸਾਨਾਂ ਨੇ ਤੇ ਸਰਕਾਰ ਨੇ ਕਰਨੀ ਹੈ, ਇਲਾਕਾ ਨਿਵਾਸੀਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਅਸੀਂ ਕਿਸਾਨਾਂ ਦੇ ਨਾਲ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਕ ਪਾਸਾ ਖੋਲ੍ਹਿਆ ਜਾਏ। ਜੇ ਕੋਈ ਧਰਨਾ ਲਾਉਣਾ ਆਪਾਂ ਇੱਕ ਸਾਈਡ 'ਤੇ ਜਿੱਥੇ ਸਟੇਜ ਲੱਗੀ ਇੱਥੇ ਲੱਗੀ ਰਹੇ, ਇਸ ਪਾਸੇ ਧਰਨਾ ਵੀ ਰਹੇ, ਇੱਕ ਪਾਸਾ ਰਾਹ 'ਤੇ ਖੁੱਲ੍ਹਾ ਰਹੇ ਨਾ। ਜੇ ਕੋਈ ਐਂਬੂਲੈਂਸ ਲਈ ਨਹੀਂ ਜਿੱਥੇ ਰਸਤਾ ਹੈਗਾ ਉੱਥੇ ਆਪਾਂ ਕੀ ਕਰ ਸਕਦੇ ਹਾਂ, ਕੀ ਕਿਸੇ ਨੂੰ ਕਹੀਏ। ਮੰਗ ਪੱਤਰ ਦਿੱਤਾ ਹੈ, ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਇੱਕ ਦੋ ਦਿਨ ਦੇ ਵਿੱਚ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ। ਬਾਕੀ ਆਪਾਂ ਦੇਖਦੇ ਹਾਂ ਇੱਕ ਦੋ ਦਿਨ ਦੇ ਵਿੱਚ ਕੀ ਹੱਲ ਹੁੰਦਾ।
ਨਹੀਂ ਤਾਂ ਅਗਲੀ ਬਣਦੀ ਕਾਰਵਾਈ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਕੋਈ ਇੱਥੇ ਆਪਾਂ ਨੂੰ ਹੱਲ ਹੋਣ ਦੀ ਉਮੀਦ ਲੱਗਦੀ ਹੈ, ਜਾਂ ਜੇ ਨਹੀਂ ਹੁੰਦੀ ਤਾਂ ਫਿਰ ਕੀ ਕਰ ਸਕਦੇ ਹੋ?
ਉਮੀਦ ਤਾਂ ਦੇਖੋ ਜੀ ਸਾਨੂੰ ਘੱਟ ਹੀ ਹੈ, ਤਕਰੀਬਨ ਇੱਕ ਸੌ ਦਸ ਵੀਹ ਦਿਨ ਹੋ ਚੁੱਕੇ ਨੇ ਅਸੀਂ ਬੈਠੇ ਹਾਂ, ਇਲਾਕਾ ਨਿਵਾਸੀ ਦੇਖ ਰਹੇ ਨੇ ਵੀ ਅੱਜ ਖੁੱਲ੍ਹਦਾ ਹੈ, ਕੱਲ੍ਹ ਖੁੱਲ੍ਹਦਾ ਹੈ। ਹਰਾ ਚਾਰਾ, ਤੂੜੀ, ਦੁੱਧ ਦੇ ਸਾਡੇ ਤਕਰੀਬਨ ਪਿੰਡ ਨਿਰਭਰ ਨੇ, ਉਹ ਵੀ ਸਾਰੇ ਦੁੱਧ ਲਿਜਾਣ ਤੋਂ ਵੀ ਬੇਵਜ਼ਾਰ ਨੇ। ਪਿੰਡਾਂ 'ਚ ਹੀ ਪਾ ਰਹੇ ਨੇ, ਜਿਹੜਾ ਹਰਿਆਣੇ ਨਾਲ ਅਟੈਚ ਸੀ, ਸਬਜ਼ੀਆਂ ਸਾਡੀਆਂ ਉੱਧਰ ਜਾਂਦੀਆਂ ਸੀ, ਉੱਧਰੋਂ ਆਉਂਦੀਆਂ ਸੀ, ਉਹ ਵੀ ਬੰਦ ਹੋ ਗਏ। ਜਿਹੜੇ ਗਰੀਬੀ ਰੇਖਾ ਤੋਂ ਨੀਚੇ ਲੋਕ ਦਿਹਾੜੀਦਾਰ ਨੇ, ਉਹ ਸਾਈਕਲ ਦੇ ਉੱਤੇ ਦਸ ਕਿਲੋਮੀਟਰ ਵਾਲਾ ਪਾ ਕੇ ਜਾ ਰਹੇ ਨੇ ਅਤੇ ਕਿਸੇ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੋ ਰਿਹਾ ਵੀ ਉਹ ਬੰਦਾ ਕਿਵੇਂ ਜਾ ਰਿਹਾ। ਕੁਛ ਰਾਹ 'ਚ ਡਿੱਗ ਪੈਂਦੇ ਨੇ, ਕੁਛ ਲੁੱਟਾਂ ਖੋਹਾਂ ਵਾਧਾ ਹੋ ਗਿਆ। ਕੋਈ ਬੰਦਾ ਰਾਸਤੇ ਸਮੈਕੀ ਖੜ੍ਹਨ ਲੱਗ ਗਏ, ਡੰਡਾ ਮਾਰ ਕੇ ਕਿਸੇ ਤੋਂ ਮੋਟਰਸਾਈਕਲ ਖੋਹ ਲੈਂਦੇ ਨੇ, ਕਿਸੇ ਤੋਂ ਮੋਬਾਈਲ ਖੋਹ ਲੈਂਦੇ ਨੇ। ਜੰਗਲੀ ਰਸਤਾ ਤਕਰੀਬਨ ਦੋਨੇ ਪਾਸੇ ਹੋ ਗਿਆ।
ਮਾਮਲਾ ਇਹ ਵੇ ਜੀ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਆ ਦਿਲੋਂ ਵੀ, ਅਸੀਂ ਵੀ ਜ਼ਿਮੀਂਦਾਰ ਹਾਂ, ਕਿਸਾਨ ਆ ਜੀ। ਸਿਰਫ ਸਾਡੇ ਆ ਵੀਹ ਪੱਚੀ ਪਿੰਡ ਨੇ ਜਿਹੜੇ ਲੋਕਲ ਨੇ ਜੀ। ਘੱਗਰ ਹੁਣ ਮੇਨ ਹਾਈਵੇ ਤੇ ਬੰਦ ਹੈ ਜੀ, ਜਿੱਦਾਂ ਸਾਰਿਆਂ ਨੂੰ ਹੀ ਪਤਾ, ਸਾਰੇ ਇਲਾਕੇ ਨੂੰ ਪਤਾ।
ਘੱਗਰ ਦੇ ਵਿੱਚੋਂ ਜਿਹੜਾ ਲੋਕਲ ਕੋਈ ਰਸਤਾ ਬਣਾਇਆ, ਆਉਣ ਵਾਲੇ ਟਾਈਮ 'ਚ ਬਰਸਾਤਾਂ 'ਚ ਬਹੁਤ ਦਿੱਕਤ ਆਉਣੀ ਹੈ ਜੀ, ਬਿਮਾਰ ਬੰਦਿਆਂ ਨੂੰ ਵੀ ਅਤੇ ਸਕੂਲ ਪੜ੍ਹਨ ਵਾਲੇ ਬੱਚਿਆਂ ਨੂੰ ਵੀ। ਅਤੇ ਅਸੀਂ ਆਪਣੇ ਆਪਣਿਆਂ ਕੋਲੋਂ ਹੀ ਇਹ ਮੰਗ ਕਰਦੇ ਹਾਂ ਵੀ ਆਪਾਂ ਹਰਿਆਣਾ ਸਰਕਾਰ ਨਾਲ ਗੱਲਬਾਤ ਕਰਕੇ ਇੱਥੋਂ ਮੋਟਰਸਾਈਕਲ ਦਾ ਰਾਹ ਮੇਨ ਹਾਈਵੇ ਤੋਂ ਆਪਾਂ ਲਈਏ ਉਹਨਾਂ ਤੋਂ, ਆਪਣੇ ਆਪਣਿਆਂ ਦੇ ਨਾਲ ਮਿਲ ਕੇ ਅਸੀਂ ਉਹਨਾਂ ਨੂੰ ਬੇਨਤੀ ਕਰੀਏ ਵੀ ਸਾਨੂੰ ਮੋਟਰਸਾਈਕਲ ਦਾ ਰਾਹ ਦਿੱਤਾ ਜਾਏ ਤਾਂ ਕਿ ਆਉਣ ਵਾਲੀਆਂ ਬਰਸਾਤਾਂ ਦੇ ਟਾਈਮ ਦੇ ਵਿੱਚ ਸਾਨੂੰ ਕੋਈ ਤੰਗੀ ਨਾ ਆਏ ਇਸ ਇਲਾਕੇ ਨੂੰ, ਕਿਉਂਕਿ ਰਾਜਪੁਰੇ ਨਾਲ ਸਾਡਾ ਕੋਈ ਲਿੰਕ ਨਹੀਂ ਹੈ ਜੀ। ਅੰਬਾਲਾ ਸ਼ਹਿਰ ਚਾਰ ਕਿਲੋਮੀਟਰ ਹੋਣ ਕਾਰਨ ਜ਼ਿਮੀਂਦਾਰਾਂ ਦਾ ਵੀ ਸਾਡਾ ਜਿਹੜੇ ਲੋਕਲ ਪਿੰਡਾਂ ਦੇ ਨੇ, ਅੰਬਾਲੀ ਨੇ ਜੀ ਸਾਡੇ ਆੜ੍ਹਤੀਏ ਵਗੈਰਾ, ਅਤੇ ਮਜ਼ਦੂਰੀ ਕਰਨ ਵਾਲਿਆਂ ਨੂੰ ਵੀ ਅੰਬਾਲਾ ਹੀ ਲੱਗਦਾ ਜੀ ਨੇੜੇ, ਹੋਸਪਿਟਲ ਵੀ ਸਾਨੂੰ ਅੰਬਾਲੇ ਲੱਗਦੇ ਨੇ ਜੀ, ਅਤੇ ਸਾਡੇ ਬੱਚਿਆਂ ਦੇ ਸਕੂਲ ਵੀ ਅੰਬਾਲੇ ਹੀ ਐਡਮਿਸ਼ਨਾਂ ਕਰਾਈਆਂ ਹੋਈਆਂ ਨੇ ਅਸੀਂ। ਇਹੀ ਬੇਨਤੀ ਸੀ ਸਾਡੀ ਕਿ ਸਾਨੂੰ ਮੇਨ ਹਾਈਵੇ ਤੋਂ ਮੋਟਰਸਾਈਕਲ ਦਾ ਰਾਹ ਦਿੱਤਾ ਜਾਏ।
ਕਿਸਾਨ ਜਥੇਬੰਦੀਆਂ ਨੇ ਕੀ ਵਿਸ਼ਵਾਸ ਦਿੱਤਾ ਤੁਹਾਨੂੰ?
ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਵੇਖੋ ਸਾਡੇ ਆਪਣੇ ਨੇ, ਸਾਡੇ ਆਪਣੇ ਸਾਨੂੰ ਕਦੀ ਆਪਣੇ ਤੋਂ ਬਾਹਰ ਨਹੀਂ ਕਰਨਗੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਨੇ। ਬਾਕੀ ਹਰ ਇੱਕ ਬੰਦੇ ਦੀਆਂ ਆਪਣੀਆਂ ਆਪਣੀਆਂ ਨੀਤੀਆਂ ਹੁੰਦੀਆਂ ਨੇ, ਅੱਗੇ ਹੋਰ ਜਥੇਬੰਦੀਆਂ ਨਾਲ ਵੀ ਗੱਲ ਹੋਏਗੀ, ਕਿਉਂਕਿ ਸਾਡਾ ਸਾਰਾ ਜਿਹੜਾ ਭਾਈਚਾਰਾ, ਕਿਸਾਨ ਭਾਈਚਾਰਾ ਇਕੱਠਾ ਹੋ ਕੇ ਇਸ ਮਸਲੇ ਦਾ ਹੱਲ ਕਰੇਗਾ ਨਾ ਜੀ।
ਹਰਿਆਣਾ ਪ੍ਰਸ਼ਾਸਨ ਨਾਲ, ਸਰਕਾਰ ਨਾਲ ਗੱਲ ਹੋਈ ਹੈ ਵੀ ਰਸਤਾ ਮਨਜ਼ੂਰੀ ਦੇਣਗੇ ਖੋਲ੍ਹਣ ਨੂੰ?
ਵੇਖੋ ਜੀ, ਹਰਿਆਣੇ ਵਾਲੇ ਵਪਾਰੀਆਂ ਨੇ ਗੱਲ ਕੀਤੀ ਸੀ ਉਹਨਾਂ ਨਾਲ, ਅਤੇ ਕੁਛ ਸਾਡੇ ਬੰਦੇ ਜਿਹੜੇ ਲੋਕਲ ਉੱਧਰ ਜਾ ਸਕਦੇ ਸਨ ਉਹਨਾਂ ਨੇ ਵੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਵੀ ਆਪਣੀਆਂ ਜਥੇਬੰਦੀਆਂ ਨਾਲ ਤੁਸੀਂ ਗੱਲ ਕਰ ਲਓ ਕਿ ਕਿਸਾਨ ਅੱਗੇ ਨਾ ਵਧਣ, ਤੁਹਾਨੂੰ ਮੋਟਰਸਾਈਕਲ ਦਾ ਰਾਹ ਦਿੱਤਾ ਜਾਏਗਾ। ਬਾਕੀ ਹੁਣ ਅਸੀਂ ਗੱਲ ਕੀਤੀ, ਵੇਖੋ ਹੁਣ ਹਰਿਆਣਾ ਸਰਕਾਰ ਆਪਣੀਆਂ ਨੀਤੀਆਂ 'ਤੇ ਖਰੀ ਉਤਰਦੀ ਜਾਂ ਨਹੀਂ ਉਤਰਦੀ ਜੀ।
ਆਹ ਦੇਖੋ, ਅਸੀਂ ਪਿੰਡ ਵਾਸੀਆਂ ਦੇ ਨਾਲ, ਅਸੀਂ ਤਾਂ ਖੁਦ ਚਾਹੁੰਦੇ ਰਸਤਾ ਖੁੱਲ੍ਹ ਜਾਵੇ, ਅਸੀਂ ਤਾਂ ਇਹ ਠੀਕ ਆ। ਜਿਹੜਾ ਤੇਰਾਂ ਫਰਵਰੀ ਤੋਂ ਪਹਿਲੋਂ ਦੇਖੋ ਨਾ, ਅਨਲੀਗਲ ਤੌਰ 'ਤੇ ਭਾਰਤ ਸਰਕਾਰ ਨੇ ਜਿਹੜੇ ਹਾਈਵੇ ਦੇ ਉੱਤੇ ਦੀਵਾਰਾਂ ਬਣਾਤੀਆਂ, ਬੈਰੀਕੇਟਿੰਗ ਕੀਤੀ, ਅਨਲੀਗਲ ਸੀ, ਕਿਸੇ ਹਾਈਵੇ ਦਾ ਲਾਅ ਨਹੀਂ ਕਹਿੰਦਾ ਹੈਗਾ ਵੀ ਕੋਈ ਰੋਕਿਆ ਜਾ ਸਕੇ, ਤਾਂ ਉਹਦਾ ਕਰਕੇ ਸਾਰੀ ਸਮੱਸਿਆ ਖੜੀ ਹੈਗੀ ਆ। ਆ ਜਿਹੜੀਆਂ ਉਹਨਾਂ ਦੱਸਿਆ ਵੀ ਚਲੋ ਜੇ ਇਹ ਇੱਕ ਵਹੀਕਲ ਲੰਘਣ ਜੋਗਾ, ਖਾਸ ਕਰਕੇ ਦੋ ਪਹੀਆ ਵਾਹਨ ਨਿਕਲ ਜਾਵੇ ਤੇ ਉਹਨਾਂ ਦੀਆਂ ਕਾਫੀ ਸਮੱਸਿਆਵਾਂ ਦਾ ਹੱਲ ਹੋ ਜਾਂਦਾ। ਇਹ 'ਤੇ ਅਸੀਂ ਵਿਚਾਰ ਕਰਾਂਗੇ। ਵਿਅਕਤੀਗਤ ਤਾਂ ਮੈਨੂੰ ਕੋਈ ਲੱਗਦਾ ਨਹੀਂ ਇਹ 'ਤੇ ਕੋਈ ਸਮੱਸਿਆ ਹੋਊਗੀ, ਫਿਰ ਵੀ ਅਸੀਂ ਸਾਰੇ ਦੋਵੇਂ ਮੋਰਚੇ ਵਿਚਾਰ ਕਰਕੇ ਇਹਦਾ ਕੋਈ ਹੱਲ ਕੱਢਾਂਗੇ। ਉਵੇਂ ਚਾਹੀਦਾ ਸਰਕਾਰ ਨੂੰ, ਭਾਰਤ ਸਰਕਾਰ ਆਲ ਇਨ ਆਲ ਸਾਰੇ ਬਾਰਡਰ ਖੋਲ੍ਹ ਦੇਵੇ ਤੇ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਵੀ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ, ਸਮੱਸਿਆ ਖਤਮ ਹੋ ਜਾਏ।
ਕੀ ਲੱਗਦਾ ਕਿ ਹਰਿਆਣਾ ਪ੍ਰਸ਼ਾਸਨ ਜੇਕਰ ਰਸਤਾ ਖੋਲ੍ਹਣ ਦੀ ਪ੍ਰੋਵੀਜ਼ਨ ਦੇ ਦਿੰਦਾ ਦੋ ਪਹੀਆ ਵਾਹਨ ਨੂੰ, ਤਾਂ ਤੁਹਾਡੇ ਵੱਲੋਂ ਖੋਲ੍ਹ ਦਿੱਤਾ ਜਾਵੇ, ਅੱਗੇ ਵਧਿਆ ਜਾਵੇਗਾ?
ਨਾ ਦੋ ਗੱਲਾਂ ਦੇਖੋ, ਦੋ ਪਹੀਆ ਵਾਹਨ ਜਦੋਂ ਅਸੀਂ ਵਧਣਾ ਉਦੋਂ ਅਸੀਂ ਵਧਣਾ ਹੀ ਆ, ਇਹ ਤਾਂ ਮੋਰਚਿਆਂ ਨੇ ਫੈਸਲਾ ਕਰਨਾ। ਹਾਂ, ਦੋ ਪਹੀਆ ਵਾਹਨ ਬਾਰੇ ਅਸੀਂ ਬਹਿ ਕੇ ਮੋਰਚੇ 'ਚ ਵਿਚਾਰ ਕਰਕੇ ਆਪਾਂ ਆਪਣੇ ਭਰਾਵਾਂ ਲਈ ਪੋਜ਼ੀਟਿਵ ਵੀ ਕਰਾਂਗੇ।
ਤੇ ਉਹ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਦੱਸ ਰਹੇ ਨੇ ਘੱਗਰ ਦਰਿਆ ਵੀ ਹੁਣ ਓਵਰਫਲੋ ਹੋ ਜਾਂਦਾ, ਬਰਸਾਤਾਂ ਸ਼ੁਰੂ ਹੋਈਆਂ, ਉਹ ਸਮੱਸਿਆ ਵੀ ਆ ਰਹੀ।
ਨਹੀਂ ਨਹੀਂ, ਉਹ ਉਹ ਜਿੰਨੀਆਂ ਵੀ ਉਹਨਾਂ ਗੱਲਾਂ ਕਹੀਆਂ ਬਿਲਕੁਲ ਸਹੀ ਆ। ਅਸੀਂ ਵੀ ਤਾਂ ਇੱਥੇ ਰਹਿ ਰਹੇ ਹਾਂ, ਸਾਨੂੰ ਵੀ ਉਹ ਸਮੱਸਿਆ ਆ ਰਹੀਆਂ, ਸਾਡੇ ਕਿਸਾਨ ਵੀ ਰੋਜ਼ ਆਉਂਦੇ ਜਾਂਦੇ ਮੋਰਚੇ 'ਚ, ਉਹ ਸਮੱਸਿਆ ਸਮੱਸਿਆ ਸਾਡੀਆਂ ਸਾਂਝੀਆਂ, ਸਮੱਸਿਆ ਬਿਲਕੁਲ ਵਾਜਬ, ਕੋਈ ਰੌਲਾ।
ਅਗਲੀ ਕੋਈ ਮੀਟਿੰਗ ਰਣਨੀਤੀ ਤਿਆਰ ਕੀਤੀ ਗਈ ਹੈ?
ਹਾਂ, ਅੱਜ ਆਪਾਂ ਕੱਲ੍ਹ ਵੀ ਮੀਟਿੰਗ ਕਰਾਂਗੇ, ਆਪਣਾ ਸਾਂਝਾ ਮੋਰਚਾ ਡੱਲੇਵਾਲ ਸਾਹਿਬ ਉਹਨਾਂ ਨਾਲ ਵੀ ਗੱਲ ਕਰਾਂਗੇ, ਫਿਰ ਇਹਦੇ ਬਾਰੇ ਸਪਸ਼ਟ ਕਰਾਂਗੇ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।